ਸਿਆਸੀ ਪਾਰਟੀਆਂ ਵੋਟਰਾਂ ਨੂੰ ਆਪਣੇ ਹੱਕ ਵਿੱਚ ਕਰਨ ਲਈ ਕੋਈ ਕਸਰ ਨਹੀਂ ਛੱਡ ਰਹੀਆਂ। ਗੂਗਲ ਅਨੁਸਾਰ ਦੇਸ਼ ਦੀਆਂ ਸਿਆਸੀ ਪਾਰਟੀਆਂ ਨੇ ਇਸ ਸਾਲ 1 ਮਾਰਚ ਤੋਂ 9 ਅਪ੍ਰੈਲ ਤੱਕ ਡਿਜੀਟਲ ਪਲੇਟਫਾਰਮਾਂ ਤੇ ਸਿਆਸੀ ਵਿਗਿਆਪਨਾਂ ਲਈ ਕੁੱਲ 52 ਕਰੋੜ ਰੁਪਏ ਖਰਚ ਕੀਤੇ ਨੇ, ਜੋ 2019 ਦੇ ਇਸੇ ਸਮੇਂ ਮੁਕਾਬਲੇ ਲਗਭਗ 6 ਗੁਣਾ ਹੈ। ਸਿਆਸੀ ਪਾਰਟੀਆਂ ਵੱਲੋਂ 1 ਮਾਰਚ ਤੋਂ 9 ਅਪ੍ਰੈਲ 2019 ਵਿੱਚ 8 ਕਰੋੜ 8 ਲੱਖ ਰੁਪਏ ਡਿਜੀਟਲ ਸਿਆਸੀ ਵਿਗਿਆਪਨਾਂ ਤੇ ਖਰਚ ਕੀਤੇ ਗਏ ਸਨ। ਬੀਤੇ ਮਹੀਨੇ ਦੌਰਾਨ ਜਾਰੀ ਡਾਟਾ ਤੋਂ ਪਤਾ ਚੱਲਦਾ ਹੈ ਕਿ ਦੇਸ਼ ਦੀਆਂ ਸਿਆਸੀ ਪਾਰਟੀਆਂ ਵੱਲੋਂ ਇਸ ਸਾਲ 3 ਮਹੀਨਿਆਂ ਵਿੱਚ ਡਿਜੀਟਲ ਸਿਆਸੀ ਵਿਗਿਆਪਨਾਂ ਤੇ 100 ਕਰੋੜ ਰੁਪਏ ਤੱਕ ਖਰਚ ਪਹੁੰਚ ਗਿਆ ਹੈ, ਜੋ ਮਾਰਚ 2023 ਵਿੱਚ ਖਰਚ ਹੋਏ 11 ਕਰੋੜ ਰੁਪਏ ਤੋਂ ਕਰੀਬ 9 ਗੁਣਾ ਵੱਧ ਹੈ। ਭਾਰਤੀ ਜਨਤਾ ਪਾਰਟੀ ਨੇ ਇਸ ਦੌਰਾਨ ਸਭ ਤੋਂ ਵੱਧ 8 ਕਰੋੜ 8 ਲੱਖ ਰੁਪਏ ਖਰਚ ਕੀਤੇ ਨੇ ਤੇ ਪਾਰਟੀ ਦਾ ਫੋਕਸ ਉੱਤਰ ਪ੍ਰਦੇਸ਼, ਉੜੀਸਾ ਅਤੇ ਆਂਧਰ ਪ੍ਰਦੇਸ਼ ਰਿਹਾ ਹੈ। 27% ਰਕਮ ਤਾਮਿਲਨਾਡੂ ਦੇ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਲਈ ਖਰਚੀ ਗਈ ਹੈ। ਤਾਮਿਲਨਾਡੂ ਦੀ ਸੱਤਾ ਵਿੱਚ ਪਾਰਟੀ ਡੀਐਮਕੇ ਨੇ 7 ਕਰੋੜ 9 ਲੱਖ ਰੁਪਏ ਖਰਚ ਕੀਤੇ ਨੇ। ਉਹਨਾਂ ਨੇ ਆਪਣੇ ਵਿਗਿਆਪਨਾਂ ਦੀ 70% ਰਕਮ ਅਪ੍ਰੈਲ ਦੇ ਸ਼ੁਰੂਆਤੀ 8 ਦਿਨਾਂ ਵਿੱਚ ਖਰਚ ਕੀਤੀ ਹੈ। ਕਾਂਗਰਸ ਨੇ ਡਿਜੀਟਲ ਵਿਗਿਆਪਨਾਂ ਤੇ 6 ਕਰੋੜ 8 ਲੱਖ ਰੁਪਏ ਖਰਚੇ ਨੇ। ਪਾਰਟੀ ਨੇ ਇਹਨਾਂ ਵਿਗਿਆਪਨਾਂ ਰਾਹੀਂ ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼ ਅਤੇ ਰਾਜਸਥਾਨ ਦੇ ਵੋਟਰਾਂ ਤੇ ਫੋਕਸ ਕੀਤਾ ਹੈ।